ਮੈਂ ਫਾਈਲ ਜਮਾ ਕਰਾਉਣ ਗਿਆ ਆਪਣੀ ਤੇ ਮੇਥੋਂ ਨਹੀਂ ਜਮਾ ਹੋਈ ਫਾਈਲ ਦਾ ਮੈਨੂੰ ਨਹੀਂ ਪਤਾ ਕਿਥੇ ਗਈ ਪਰ ਮੈਂ ਆਪਣੀ ਜਾਨ ਬਚਾ ਕੇ ਮਹਾਂ ਨਿਕਲਿਆ ਕੋਈ ਸਾਹ ਹੀ ਨਹੀਂ ਆਉਂਦਾ ਅੰਦਰ ਤੇ ਅੰਦਰ ਕਈ ਗਸ਼ਕਾ ਕੇ ਡਿੱਗਣ ਡਏ ਨੇ ਜੇ ਮਾਜੇ ਨੌਜਵਾਨ ਹੈ ਸਾਡਾ ਹਾਲ ਹੈ ਤੇ ਨੌਜਵਾਨਾਂ ਦਾ ਇਹ ਹਾਲ ਹੈ ਬਜ਼ੁਰਗਾਂ ਦਾ ਕੀ ਹਾਲ ਹੋਣਾ ਹੈ ਅੰਦਰ ਹਾਲਾਤ ਇਹ ਬਣੇ ਪਏ ਆ ਕਿ ਲੋਕਾਂ ਦੀਆਂ ਪੰਗਾ ਲੱਥਣ ਦੀਆਂ ਬੇਹੋਸ਼ ਹੋਣ ਡਿਆ ਕਿਉਂਕਿ ਇਹਨਾਂ ਦਾ ਪ੍ਰਬੰਧ ਹੀ ਨਹੀਂ ਰੱਬ ਨਾ ਕਰੇ ਕੋਈ ਹੋਰ ਭੱਜ ਭੱਜ ਦੜ ਮਾਜੇ ਤੇ ਉਹ ਸ਼ਹਿਰ ਤੋਂ ਨਿਕਲਦਾ ਰਾ ਕੋਈ ਨਹੀਂ ਐਟਾ ਫੇਲ ਪ੍ਰਬੰਧ ਔਰ ਇਹ ਫੇਲ ਪ੍ਰਬੰਧ ਦਾ ਕਾਰਨ ਇਹ ਆ ਕਿ ਲੋਕ ਕੰਕਰ ਕਿਤੇ ਨਾ ਕਿਤੇ ਉਹ ਕੜਾ ਘੁੱਟ ਗਏ ਤਿੰਨ ਚਾਰ ਬੰਦੇ ਭਿਓਸ਼ ਹੋਏ ਆ ਉਹ ਉੱਥੇ ਕਿੜਕੀ ਟੁੱਟ ਗਈ ਮੈਨੂੰ ਇਹ ਨਹੀਂ ਸਮਝ ਆ ਰਹੀ ਇੱਥੇ ਤਾਂ ਸ਼ਾਇਦ ਬੱਸ ਸਟੈਂਡ ਜੇ ਇਹ ਨਾ ਰਚ ਨਹੀਂ ਹੁੰਦਾ ਬੱਸ ਚੜਨ ਦੇਲੇ ਜੋ ਲਾਦੇ ਤੇ ਕਾਗਜ਼ ਦਾਖਲ ਕਰਾਉਣ ਲਈ ਕਰਾਏ ਜੇ ਕਾਗਜ਼ ਦਾਖਲ ਇਸ ਤਰੀਕੇ ਨਾਲ ਹੋਣੇ ਜਦੋਂ ਜਿੱਦ ਨਾਲ ਕਿ ਅੰਦਰ ਕੀ ਹਾਲ ਹੋਣਾ ਅੰਦਰ ਕਿਹੜਾ ਕੱਢ ਕੇ ਆਇਓ ਤਿੰਨ ਤਿੰਨ ਚਾਰ ਚਾਰ ਫੁੱਟ ਦੀਆਂ ਗਲੀਆਂ ਨੇ ਔਰ ਚਾਰ ਚਾਰ ਫੁੱਟ ਗਲੀਆਂ 'ਚ ਢੱਕੋਂ ਘੱਟ ਨਹੀਂ ਤੇ ਹਜ਼ਾਰ ਬੰਦਾ ਅੰਦਰ ਵੜਿਆ ਹੋਇਆ ਇਹ ਤਾਂ ਇਲੈਕਸ਼ਨ ਹੋਣੀਆਂ 90 ਪਿੰਡ 90 ਪਿੰਡ ਦਾ ਮਤਲਬ ਤੁਸੀਂ ਵੇਖ ਰਹੋ ਹਜ਼ਾਰਾਂ 'ਚ ਕਾਗਜ਼ ਦਾਖਲ ਹੋਣੇ ਇੱਥੇ ਕੀ ਇਹ ਹੈ ਇੱਥੇ ਕੋਈ ਹਜ਼ਾਰਾਂ 'ਚ ਕਾਗਜ਼ ਦਾਖਲ ਕਰਾਉਂਦਾ ਸ਼ਵੇਰ ਹੈ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਖਿੜਕੀ ਦੇ ਵਿੱਚੋਂ ਬੰਦਿਆਂ ਨੂੰ ਬਾਹਰ ਦੇ ਸੀ ਜਿਹੜੇ ਰੂਲਿੰਗ ਪਾਰਟੀ ਦੇ ਰੋਲਾ ਪਿਆ ਹੁਣ ਬੰਦ ਕੀਤਾ ਜਾ ਕੇ ਬਾਹਰ ਖਬਰ ਆਈਆ ਕਿਸੇ ਦੇ ਕਾਗਜ਼ ਲੈ ਕੇ ਕੋਈ ਭੱਜ ਗਿਆ ਕਿਸੇ ਦੇ ਜੀ ਪੈਸੇ ਲੈ ਕੇ ਭੱਜ ਗਿਆ ਜਿਹੜੇ ਉਹਨੇ ਦੇਣੇ ਸੀ ਆਪਣਾ ਗਰੀਬ ਪੰਡਾ ਜਿਹੜਾ ਐਸ்சி ਸਰਪੰਚ ਖਲੋਤਾ ਉਹਦਾ ਮਸਾ ਉਹਨੇ ਇੱਕ ਲੈ ਕੇ ਆਇਆ ਜੀ ਉਹਦੇ ਪੈਸੇ ਲੈ ਕੇ ਭੱਜ ਗਿਆ ਕਾਗੇ ਲੈ ਕੇ ਭੱਜ ਗਿਆ ਉਹਨੇ ਕਿਹੜੇ ਦਾਖਲ ਕਰਾਉਣਾ ਟਾਈਮ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਰੱਖਣਾ ਚਾਹੀਦਾ ਸੀ 2 ਤਰੀਕ ਨੂੰ ਛੁੱਟੀ 3 ਤਰੀਕ ਨੂੰ ਛੁੱਟੀ ਕਾ ਕੇ ਦਾਖਲ ਹੋਏ ਅਸਲ ਚ ਕਿੰਨੇ ਦਿਨ ਮਿਲੇ ਆ 3 ਦਿਨ ਦੋ ਦਿਨ ਰਾਦਰ ਦੋ ਦਿਨਾਂ ਚ ਕਾ ਕੇ ਦਾਖਲ ਹੋ ਸਕਦੇ 13.5 ਹਜ਼ਾਰ ਪੰਚਾਇਤਾਂ ਦੇ 80 ਲੱਖ ਲੱਖ ਤੋਂ ਵੀ ਵੱਧ ਬੰਦਾ ਮੈਂਬਰ ਕੋਲ ਡੇਢ ਕਰੋੜ ਵੋਟਾਂ ਪੈਣੀਆਂ ਇਸ ਲਈ ਬਿਲਕੁਲ ਇਹ ਫਰੀਅਨ ਫੇਅਰ ਚੋਣ ਕਰਾਉਣ ਦਾ ਸਰਕਾਰ ਦਾ ਮਨ ਹੀ ਨਹੀਂ ਔਰ ਇਹ ਫੇਲੀਅਰ ਤੁਹਾਡੇ ਸਾਹਮਣੇ ਹੈ ਅੰਦਰ ਬਾਬਾ ਜੀ ਕੋਈ ਹਾਲ ਨਹੀਂ ਜੇ ਕੋਈ ਪ੍ਰਬੰਧ ਨਹੀਂ ਅੰਦਰ ਦਾ ਬਹੁਤ ਬੁਰਾ ਹਾਲ ਆ ਕਿਹੜੀ ਜਗ੍ਹਾ ਹੈ ਅੰਦਰ ਜਿਹੜੀਆਂ ਜਿੱਥੇ ਫਾਈਲਾਂ ਜਮ੍ਹਾਂ ਹੁੰਦੀਆਂ ਵਾਰਡ ਨੰਬਰ 1 1 ਤੇ ਕਮਰਾ ਨੰਬਰ 1 ਵਾਰਡ ਨੰਬਰ 10 ਆ ਤੇ ਗੁਰਜਾਸ ਸਿੰਘ ਮੇਰਾ ਨਾਂ ਨੰਗਲਪਨੂਆ ਮੇਰਾ ਪਿੰਡ ਆ ਤੇ ਮੈਂ ਫਾਈਲ ਜਮ੍ਹਾਂ ਕਰਾਉਣ ਗਿਆ ਆਪਣੀ ਤੇ ਮੇਥੋਂ ਨਹੀਂ ਜਮ੍ਹਾਂ ਹੋਈ ਫਾਈਲ ਦਾ ਮੈਨੂੰ ਨਹੀਂ ਪਤਾ ਕਿੱਥੇ ਗਈ ਪਰ ਮੈਂ ਆਪਣੀ ਜਾਨ ਬਚਾ ਕੇ ਬਾਹਰ ਨਿਕਲਿਆ ਕਿਉਂਕਿ ਸਾਹ ਹੀ ਨਹੀਂ ਆਉਂਦੇ ਅੰਦਰ ਤੰਤਰ ਕਈ ਕਾਸ਼ ਕਾ ਕੇ ਡਿੱਗਣ ਡਏ ਨੇ ਤੇ ਪਾਣੀ ਦਾ ਵੀ ਪ੍ਰਬੰਧ ਕੋਈ ਨਹੀਂ ਪਾਣੀ ਦਾ ਵੀ ਬੁਰਾ ਹਾਲ ਜੀ ਹੋ ਸਕਦਾ ਪਾਣੀ ਪਚਾਓ ਮੇਰੇ ਵੀਰ ਉੱਥੇ ਕੋਈ ਜੇ ਮਾ ਜੇ ਨੌਜਵਾਨ ਹੈ ਸਾਡਾ ਹਾਲ ਹੈ ਤੇ ਨੌਜਵਾਨ ਦਾ ਹਾਲ ਬਜ਼ੁਰਗਾਂ ਦਾ ਕੀ ਹਾਲ ਹੋਣਾ ਜੀੜੀ ਕਰ ਸਕਦੇ ਇਹਨੂੰ ਨਾਲ ਦੀ ਨਾਲ ਭੇਜੋ ਲੋ ਇਹ ਮਜੀਕਾ ਬਲਾਕ ਹੈ ਜੀ ਇੱਥੇ ਕੋਈ 90 100 ਪਿੰਡ ਦੇ ਕਾਗਜ਼ ਢਾਕਲ ਹੋਣੇ ਮੇਰੇ ਆਉਣ ਤੋਂ ਪਹਿਲਾਂ ਮੈਂ ਇੱਥੇ ਵਖਾਈ ਸੀ ਕਿ ਕਿਵੇਂ ਲਾਈਨਾਂ ਲੱਗੀਆਂ ਨੇ ਅਰਤੀ ਯਾ ਪੜਾ ਦੀ ਕੋਈ ਵਕਰੀ ਲਾਈਨ ਨਹੀਂ ਬੰਦਿਆਂ ਦੀ ਕੋਈ ਵਕਰੀ ਲਾਈਨ ਨਹੀਂ ਇੱਕ ਦੂਜੇ ਨੂੰ ਧੱਕੇ ਪਾਉਣ ਉਹ ਆਪ ਹੀ ਇੱਕ ਲੜਾਈ ਦਾ ਕਾਰਨ ਬਣ ਸਕਦਾ ਤਿੰਨ ਚਾਰ ਬੰਦੇ ਭੇਉਸ਼ ਹੋਇਆ ਉਹ ਉੱਥੇ ਖਿੜਕੀ ਟੁੱਟ ਗਈ ਮੈਨੂੰ ਇਹ ਨਹੀਂ ਸਮਝ ਆ ਰਹੀ ਐ ਇੱਥੇ ਤਾਂ ਸ਼ਾਇਦ ਬੱਸ ਸਟੈਂਡ 'ਤੇ ਇਹ ਨਾ ਰਸ ਨਹੀਂ ਹੁੰਦਾ ਬੱਸ ਚੜਨ ਦੇਲੇ ਜੋ ਲਾਤੇ ਤੇ ਕਾਗਜ਼ ਢਾਕਲ ਕਰਾਉਣ ਲਈ ਕਰਾਏ ਜੇ ਕਾਗਜ਼ ਢਾਕਲ ਇਸ ਤਰੀਕੇ ਨਾਲ ਹੋਣੇ ਜਦੋਂ ਜਿੱਦ ਨਾਲ ਤੇ ਅੰਦਰ ਕੀ ਹਾਲ ਹੋਣਾ ਅੰਦਰ ਕਿਹੜਾ ਕੱਢ ਕੇ ਆਇਓ ਤਿੰਨ ਤਿੰਨ ਚਾਰ ਚਾਰ ਫੁੱਟ ਦੀਆਂ ਗਲੀਆਂ ਨੇ ਔਰ ਚਾਰ ਚਾਰ ਫੁੱਟ ਗਲੀਆਂ 'ਚ ਘੱਟੋਂ ਘੱਟ ਨਹੀਂ ਤੇ ਹਜ਼ਾਰ ਬੰਦਾ ਅੰਦਰ ਵੜਿਆ ਹੋਇਆ ਆ ਮੇਰੇ ਰੌਲਾ ਫੋਨ ਕਰਕੇ ਹੁਣ ਇੱਥੇ ਲਾਈਨ ਖਤਮ ਕੀਤੀ ਐ ਮਗਰ ਜਿਹੜੇ ਤੁੱਪੇ ਖਲਾਰੇ ਸੀ ਉਹ ਉਹ ਕੋਈ ਕੀ ਸਿਸਟਮ ਐ ਇੱਥੇ ਪ੍ਰਬੰਧ ਕੀ ਐ ਔਰ ਅੰਦਰ ਹਾਲਾਤ ਇਹ ਬਣੇ ਪਏ ਆ ਕਿ ਲੋਕਾਂ ਦੀਆਂ ਪੱਗਾਂ ਲੱਥਣੀਆਂ ਬੇਹੋਸ਼ ਹੋਣ ਡਿਆ ਕਿਉਂਕਿ ਇਹਨਾਂ ਦਾ ਪ੍ਰਬੰਧ ਹੀ ਨਹੀਂ ਰੱਬ ਨਾ ਕਰੇ ਕੋਈ ਹੋਰ ਭੱਜ ਦੜਮਾਜੇ ਇਓ ਸ਼ਤ ਨਿਕਲਦਾ ਰਾਇ ਕੋਈ ਨਹੀਂ ਐਡਾ ਫੇਲ ਪ੍ਰਬੰਧ ਔਰ ਇਹ ਫੇਲ ਪ੍ਰਬੰਧ ਦਾ ਕਾਰਨ ਇਹ ਆ ਕਿ ਲੋਕਤੰਤਰ ਕਿਤੇ ਨਾ ਕਿਤੇ ਉਹ ਗੜਾ ਘੁੱਟ ਗਿਆ ਨਹੀਂ ਤਾਂ ਇਲੈਕਸ਼ਨ ਹੋਣੀਆਂ 90 ਪਿੰਡ 90 ਪਿੰਡ ਦਾ ਮਤਲਬ ਤੁਸੀਂ ਵੇਖ ਰਹੋ ਹਜ਼ਾਰਾਂ ਚ ਕਾਗਜ਼ ਦਾਖਲ ਹੋਣੇ ਇੱਥੇ ਕੀ ਇਹ ਹੈ ਇੱਥੇ ਕੋਈ ਹਜ਼ਾਰਾਂ ਚ ਕਾਗਜ਼ ਦਾਖਲ ਕਰਾਉਣ ਦਾ ਸ਼ੋਰ ਹੈ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਖਿੜਕੀ ਦੇ ਵਿੱਚੋਂ ਬੰਦਿਆਂ ਨੂੰ ਬਾਹਰ ਦੇ ਸੀ ਜਿਹੜੇ ਰੂਲਿੰਗ ਪਾਰਟੀ ਦੇ ਰੌਲਾ ਪਿਆ ਹੌਣ ਬੰਦ ਕੀਤਾ ਜਾ ਕੇ ਮਗਰ ਕੀ ਇਹ ਪਾਰਦਰਸ਼ ਤਰੀਕੇ ਨਾਲ ਨਹੀਂ ਲੱਗਦਾ ਕਿਉਂ ਕਿਉਂ ਪਾਇਆ ਜਾ ਰਿਹਾ ਕਿਉਂ ਪਾਪ ਕੀ ਤੁਸੀਂ ਆਇਆ ਕਰੋ 10 ਮਿੰਟ ਧੁੱਪ ਚ ਖਲੋ ਜਾਓ ਤੁਸੀਂ ਆਪ ਦੇਖ ਲਓ ਕਾਗਜ਼ ਕਿਹੜੇ ਦਾਖਲ ਕਰਾਉਂਗੇ ਜੀਰੋ ਪ੍ਰਬੰਧ ਫੇਲ ਪ੍ਰਬੰਧ ਔਰ ਪ੍ਰਬੰਧ ਇਸ ਤਰੀਕੇ ਨਾਲ ਬਾਹਰ ਖਬਰ ਆਈ ਹੈ ਕਿਸੇ ਦੇ ਕਾਗਜ਼ ਲੈ ਕੇ ਕੋਈ ਭੱਜ ਗਿਆ ਕਿਸੇ ਦੇ ਪੈਸੇ ਲੈ ਕੇ ਭੱਜ ਗਿਆ ਜਿਹੜੇ ਉਹਨੇ ਦੇਣੇ ਸੀ ਹੁਣ ਗਰੀਬ ਪੰਧਾ ਜਿਹੜਾ ਐਸ்சி ਸਰਪੰਚ ਖਲੋਤਾ ਹੈ ਉਹ ਜਮਾਸਾ ਉਹਨੇ ਇੱਕ ਲੈ ਕੇ ਆਇਆ ਜਿਉਂਦੇ ਪੈਸੇ ਲੈ ਕੇ ਭੱਜ ਕੇ ਕਾਗਜ਼ ਲੈ ਕੇ ਭੱਜ ਗਏ ਉਹਨੇ ਕਿਹੜੇ ਦਾਖਲ ਕਰਾਉਣ ਟਾਈਮ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਰੱਖਣਾ ਚਾਹੀਦਾ ਸੀ 2 ਤਰੀਕ ਨੂੰ ਛੁੱਟੀ 3 ਤਰੀਕ ਨੂੰ ਛੁੱਟੀ ਕਾ ਕੇ ਦਾਖਲ ਹੋਏ ਅਸਲ 'ਚ ਕਿੰਨੇ ਦਿਨ ਮਿਲੇ ਆ 3 ਦਿਨ ਦੋ ਦਿਨ ਰਾਦਰ ਦੋ ਦਿਨਾਂ 'ਚ ਕਾ ਕੇ ਦਾਖਲ ਹੋ ਸਕਦੇ 135000 ਪੰਚਾਇਤਾਂ ਦੇ 70 80000 ਮੈਂਬਰ ਕੋਲ ਹੁੰਦਾ 80 ਲੱਖ ਲੱਖ ਤੋਂ ਵੀ ਵੱਧ ਬੰਦਾ ਮੈਂਬਰ ਕੋਲ ਹੁੰਦਾ 1.5 ਕਰੋੜ ਵੋਟਾਂ ਪੈਣੀਆਂ ਇਸ ਲਈ ਬਿਲਕੁਲ ਇਹ ਫਰੀਨ ਫੇਅਰ ਚੋਣ ਕਰਾਉਣ ਦਾ ਸਰਕਾਰ ਦਾ ਮਾਨ ਨਹੀਂ ਔਰ ਇਹ ਫੇਲੀਅਰ ਤੁਹਾਡੇ ਸਾਹਮਣੇ ਤੁਸੀਂ ਜ਼ਰੂਰ ਮੈਂ ਤਾਂ ਅੰਦਰ ਜਾ ਨਹੀਂ ਰਿਹਾ ਕਿਉਂਕਿ ਮੈਂ ਨਹੀਂ ਚਾਹੁੰਦਾ ਕੋਈ ਇਹ ਗੱਲ ਕਰੇ ਕਿ ਇਸ਼ਤਨਾ ਕਰਦੇ ਤੁਸੀਂ ਅੰਦਰ ਐਸ ਮੀਡੀਆ ਘੇੜਾ ਕੱਢ ਕੇ ਉਹ ਦੋ ਫਲੋਰਾ ਚ ਤੁਹਾਨੂੰ ਹਾਲਾਤ ਆਪ ਦੇਖ ਜਾਣੇ ਕੀ ਬਣੇ ਲੋਕਾਂ ਦਾ ਸਿਰ ਮਜ ਬਚ ਗਈ ਸੀ ਟੁੱਟ ਗਈ ਜੀ 11 ਵਜੇ ਕੱਲ ਸੁਣ ਲਿਓ ਕੱਲ ਸੁਣ ਲਿਓ ਸਭ ਨੇ 25 ਚ ਉਹਨਾਂ ਦੇ ਮਾਇਨੇ ਕੀ ਹੈ ਜੀ ਇੱਕ ਮਿੰਟ ਜੀ ਮੈਨੇ ਅਹੀਂ ਦੱਸ ਦਿੰਨੇ ਆ ਪਿੰਡ ਦੀ ਡਿਵੈਲਪਮੈਂਟ ਕਰਾਉਣ ਵਾਸਤੇ ਚੰਗੇ ਬੰਦੇ ਨੂੰ ਅੱਗੇ ਲਿਆਂਦਾ ਜਾਂਦਾ ਪਰ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ 4 ਘੰਟੇ ਸਿਰਫ ਪੇਪਰ ਦਾਖਲ ਕਰਨ ਦੇ ਮਿਲੇ ਆ ਇਹ ਬਹੁਤ ਥੋੜੇ ਆ ਇਹਨੇ ਸਮਝ ਤੇ ਦੇ ਹੀ ਨਹੀਂ ਸਕਦੇ ਦੋ ਪਰਾਂ ਦੀ ਸਰਕਾਰ 3 ਤਰੀਕ ਨੂੰ ਛੁੱਟੀ ਔਰ ਇੰਨੇ ਪੇਪਰ ਬਣਾਤੀ ਐ ਫਾਈਲ ਇਹਦੀ ਤਗੜੀ ਆ ਇੰਨੀ ਜੋ ਉੱਤੇ ਮੇਰੇ ਖਿਆਲ ਐ MP ਦੀ ਵੀ ਨਹੀਂ ਜਿੰਨੀ ਵੇਸ ਤੋਂ ਨੇ ਬਣ ਗਈ ਆ ਮੈਂਬਰਾਂ ਦੀ ਬਹੁਤ ਹੀ ਮਾਰਾ ਪ੍ਰਬੰਧ ਕੀਤਾ ਦੋ ਤਿੰਨ ਪੇਪਰ ਹੁੰਦੇ ਸੀ ਜੇ 20 ਕਲਾਸ ਦੇ ਵੀ ਲੋਕਾਂ ਕੋਈ ਪੜ੍ਹਿਆ ਹੀ ਨਾ ਜਾਣ ਜਾਣ ਬੋਝ ਕੇ ਕੀਤਾ ਐ ਸਭ ਕੁਝ ਨਤੀ ਨਤੀ ਆਪਾ ਜੀ ਚੁੱਲਾ ਟੈਕਸ ਦਾ ਮਨਸ਼ਾ ਇਹ ਆ ਕਿ ਜਿਹਦੇ ਮਰਜ਼ੀ ਕਾਗਜ਼ ਢਾ ਦੇਓ ਐਨਓਸੀ ਦਾ ਮਨਸ਼ਾ ਇਹ ਆ ਕਿ ਜਿਹਦੇ ਮਰਜ਼ੀ ਕਾਗਜ਼ ਢਾ ਦੇ ਫੇਰ ਇਹਦਾ ਆ ਡੰਬਰ ਰਚੰਗ ਦੀ ਲੋਡ ਕੀ ਸੀ ਅੱਗੇ ਤੁਸੀਂ 2 ਸਾਲ ਪੰਚਾਇਤਾਂ ਚ ਚੋੜਾ ਨਹੀਂ ਕਰਾਈਆਂ ਸੀਐਮ ਹਾਊਸ ਬੈਠੇ ਫੈਸਲਾ ਸੁਣਾ ਦਿੰਦੇ ਕੋਝ ਗੱਲਾਂ ਦੀਆਂ ਮਾਲ ਤਾਂ ਦੇਖ ਲੋ ਅੱਜ ਕੀ ਬੜਿਆ ਪਿਆ ਆ ਸਾਡੀ ਪਾਰਟੀ ਦੀਆਂ ਪਹਿਲਾਂ ਜਿਹੜੀਆਂ ਚੇਪੁਰੀਆਂ ਜਾਂ ਦਰਬਾਰੀਆਂ ਸੀ ਉਹ ਬਹੁਤ ਮਰਦੇ ਆ ਤੇ ਕਾਲੀ ਕਾਂਗਰਸੀ ਮੰਨਦੇ ਆ ਬਾਕੀ ਉਹ ਆਪਣੀਆਂ ਫਾਈਲਾਂ ਸਾਰੇ ਅੰਦਰ ਪਚਾ ਗਏ ਚੀਰੇ ਗੋਲੀ ਚੱਲੀ ਅੱਜ ਕੀ ਵੀ ਬਹੁਤ ਵੱਡਾ ਕਲੈਸ਼ ਹੋਇਆ ਬਥਰਾ ਹੋਇਆ ਝਖਮੀ ਹੋਏ ਕਾਫੀ ਬੰਦੇ ਇਸ ਸਭ ਦੇ ਪਿੱਛੇ ਕੀ ਕਲੈਸ਼ ਹੋਣਾ ਕਿਵੇਂ ਨਹੀਂ ਕੀ ਤੁਸੀਂ ਮੈਨੂੰ ਦੱਸੋ ਇੱਥੇ ਦੋਵੇਂ-ਦੋਵੇਂ ਧੜੇ ਆਏ ਆਏ ਆ ਜਿਹੜਾ ਖਲੋਤਾ ਹੈ ਜਾਂ ਜਿਹੜਾ ਉਹਦੇ ਵਿਰੋਧ ਚ ਖਲੋਤਾ ਹੈ ਦੋਵੇਂ ਇੱਥੇ ਤਾਂ ਪਹਿਲਾਂ ਦਰਵਾਜ਼ੇ 'ਚ ਹੀ ਛਿਤਰੋ-ਛਿਤਰੇ ਕਰਾਉਂਦੇ ਇੱਕ ਦੂਜੇ ਨਾਲ ਫਿਰ ਜੇ ਧੀਆ ਪੈਣਾ ਨਾਲ ਆਈਆਂ ਕੋਈ ਵੱਦਸਲੂਕੀ ਹੋ ਜੇ ਤੇ ਤੁਸੀਂ ਰਿਜ਼ਲਟ ਵੇਖੋ ਕੀ ਨਿਕਲੂਗਾ ਇੱਥੇ ਇਹ ਇੱਕ ਗਰਾਊਂਡ ਤਿਆਰ ਕੀਤਾ ਗਿਆ ਕਿ ਛਿਤਰੋ ਛਿਤਰੀ ਇੱਥੇ ਕੰਮ ਹੋ ਜੇ ਤੇ ਰੋਲੇ ਗੋਲੇ ਚ ਕੰਮ ਮੁੱਕ ਜੇ ਕੀ ਕੀ ਕਹਿੰਦੇ ਸਰਪੰਚੀ ਇਲੈਕਸ਼ਨ ਕੈਨਸਲ ਹੋਣੇ ਚਾਹੀਦੇ ਨਹੀਂ ਹੋਣੇ ਚਾਹੀਦੇ ਕੈਨਸਲ ਹੀ ਆ ਇੱਕ ਤਰੀਕੇ ਦੀ ਇਹ ਨੌ ਦੀ ਇਲੈਕਸ਼ਨ ਹੈ ਹਲੇ ਤਾਂ ਕਾਗਜ਼ ਵੇਲੇ ਇਹਨਾਂ ਨੇ ਕਿਹੜੇ ਚੰਦ ਚਾੜਨੇ ਹਲੇ ਉਹ ਖਲੋ ਕੇ ਵੇਖੋ ਹਲੇ ਦਾਖਲ ਕਰਾਉਣ ਦੀ ਇੰਨਾ ਕੁਝ ਹੋ ਗਿਆ ਮਨ ਲੋਕਾਂ ਦੀਆਂ ਜਾਣਾਂ ਕਢਤੀਆਂ ਢਾਕਲ ਨਹੀਂ ਤਾਂ ਢਾਕਲ ਦਾ ਜਿਹੜਾ ਮਰਜ਼ੀ ਕਰਾਵੇ ਖੁੱਲੀ ਜੀ ਪ੍ਰਕਿਰਿਆ ਹੋਵੇ ਪਾਰਦਰਸ਼ਤਾ ਨਾਲ ਹੋਵੇ ਲੋਕ ਆਰਾਮ ਨਾਲ ਆਉਣ ਆਰਾਮ ਨਾਲ ਜਾਣ ਆਫਟਰ ਆਲ ਸਰਕਾਰ ਸਾਹਿਬ ਨੇ ਦਾਵਾ ਕੀਤਾ ਸੀ ਕਿ ਸਰਕਾਰ ਚਾਹੁੰਦੀ ਕੀ ਆ ਕਿ ਲੋਕ ਲੋਕਤੰਤਰ ਦਾ ਹਿੱਸਾ ਬਣਨ ਕੀ ਨਾ ਬਣਨ ਜੇ ਚਾਹੁੰਦੇ ਬਣਨ ਫਿਰ ਇੱਕ ਦਫ਼ਤਰ ਇੱਥੇ ਹਜ਼ਾਰ ਬੰਦੇ ਢਾਕਲ ਕਰਾਉਣ ਦਾ ਕੋਈ ਪ੍ਰਬੰਧ ਹੈ ਸੀਮ ਸਾਹਿਬ ਨੇ ਦਾਵਾ ਕੀਤਾ ਫਰੀ ਐਂਡ ਫੇਅਰ ਇਲੈਕਸ਼ਨ ਹੋਗੇ ਤੇ ਪਾਰਕ ਉਹ ਸੀਐਮ ਕਹਿੰਦਾ ਕੋਸ਼ਿਸ਼ ਕਰਦਾ ਕੋਸ਼ਿਸ਼ ਜਦੋਂ ਉਹ ਦਾਵਾ ਕਰਦਾ ਨਾ ਇਹ ਵੇਖਿਆ ਕਰੋ ਤੇ ਖਾਦੀ ਕੀਤੀ ਹੈ ਕਿ ਨਹੀਂ ਆ ਦੱਸੋ ਆ ਸੁਣ ਲੋ ਗੱਲ ਸੰਦੂਲ ਸਿੰਘ ਦੇ ਘਰੋਂ ਅਸੀਂ ਜੀ ਦੱਸਿਆ ਜਿਨਾ ਕੁਝ ਹੋਇਆ ਅੰਦਰ ਹਾਲਾਤ ਕੀ ਨੇ ਦੀ ਬਹੁਤ ਬੁਰਾ ਹਾਂ ਤੇ ਸਾਡੇ ਬਹੁਤ ਥਕਾ ਹੋ ਰਿਹਾ ਸਾਡੇ ਨਾਲ ਬਹੁਤ ਹੀ ਤਕਾਉ ਰਿਆ ਵਾ ਇਹਨਾਂ ਕੋ ਛੋਟੀਆ ਪੈਣਾ ਨੂੰ ਕਿਵੇਂ ਲੱਗੀ ਹਾਲਾਤ ਅੰਦਰ ਬਣਾਏ ਪਏ ਸੰਧ ਦੇਖ ਰੋ ਉਹਨੇ ਉਹਨਾ ਮੈਂ ਜੀਟੀਆ ਸਾਹਿਬ ਦੀ ਸਾਡੀ ਬਾਤੋ ਬਾਤ ਮੌਕੀਤੀ ਜਾਵੇ ਗਾੜੀ ਇਹਨਾਂ ਨੂੰ ਲਿਆਉਣ ਹਾਲਾਤ ਸਾਡੇ ਹਾਲਾਤ ਬਹੁਤ ਅਸੀਂ ਜਨਾਨੀਆਂ ਦੇ ਡਿੱਗ ਪੈਣ ਦੀਆਂ ਤੇ ਕਿਤੇ ਖਬਰਾਟ ਹੋ ਰਹੀ ਆ ਬਹੁਤ ਹੀ ਜ਼ਿਆਦੀ ਤੇ ਬਹੁਤ ਹੀ ਪੱਖਾ ਨਹੀਂ ਕੋਈ ਕੋਸ਼ਿਸ਼ ਪ੍ਰਬੰਧ ਨਹੀਂ ਹੈਗਾ ਤੇ ਇਹ ਸਾਨੂੰ ਜੀ ਹਾਂ ਨੇ ਬਦਲ ਸਾਰਾ ਮੇਰੀ ਇੰਨੀ ਘਬਰਾਟ ਹੋਈ ਆ ਕਿ ਅਸੀਂ ਬਹੁਤ ਬੰਦਾ ਹਾਕਲ ਕਲਾਈ ਨਹੀਂ ਸਕਦਾ ਮੇਰਾ ਵੀਰ ਆ ਹਾਲ ਅੰਦਰੋਂ ਆਏ ਆ ਵਿਚਾਰੇ ਉਹਨੇ ਸ਼ੁਰੂ ਗੱਲ ਉਹਨਾਂ ਨੇ ਪੁੱਛਿਆ ਕਿ ਠੱਕੇ ਕਿੰਨੇ ਵਜੇ ਇਹਨਾਂ ਨੂੰ ਪਹੁੰਚਦੀ ਦੱਸੋ ਅੰਦਰ ਉਹ ਸਾਨੂੰ ਮੈਸਰ ਦੇ ਲੋਕ ਲਾਈਨਾਂ 'ਚ ਲੱਗੇ ਆਣ ਕੇ 200 ਦਾ ਡਿਕ ਡਿਕ ਆਣੀਆਂ ਚਲਣੀਆਂ 5000 ਲੋਕ ਖੜੇ 11 ਮੇ ਦਾ ਟੈਂਪਰ ਆ ਗਿਆ ਤੁਹਾਨੂੰ ਲਾਈਨਾਂ 1.5 ਘੰਟੇ ਲੋਕਾਂ ਨੂੰ ਲੈਣਾ ਚੱਲ ਗਿਆ ਹੋ ਗਿਆ ਇੰਨਾ ਮੰਦਾ ਆ ਰਿਹਾ ਕੋਈ ਗੱਲ ਨਹੀਂ ਕਰਨ ਵਾਲੀ ਅੱਗੇ ਵੀ ਇਲੈਕਸ਼ਨ ਲਾਉਂਦੇ ਹੋ ਕਿ ਦੇਸਤਾਨ